ਭਾਜਪਾ ਨੂੰ ਕਿਵੇਂ ਦੇਖਦੇ ਹੋ ਤੇ ਸ਼੍ਰੋਮਣੀ ਅਕਾਲੀ ਦਲ?
ਭਾਜਪਾ ਦਾ ਚਾਂਸ ਨਹੀਂ ਹੈਗਾ ਜੀ, ਭਾਜਪਾ ਦਾ ਕਰੇਜ਼ ਨਹੀਂ ਹੈਗਾ। ਉਹਨਾਂ ਦੀ ਮੈਜੋਰਟੀ ਨਹੀਂ ਹੈਗੀ ਇੱਥੇ, ਕੁਝ ਹੈ ਹੀ ਨਹੀਂ ਉਹਨਾਂ ਦੇ। ਹੈ ਸਵੇਰੇ ਆਏ ਸੀ ਤੇ ਸ਼ਬੀਲ ਤੇ ਚਾਰ ਬੰਦੇ ਉਹਨਾਂ ਦੇ ਆਪਣੇ ਸੀ, ਕੋਈ ਉਹਨਾਂ ਦਾ ਮਾਹੌਲ ਨਹੀਂ ਇੰਨਾ ਹੈਗਾ।
ਜੀ
ਇੱਕ ਤਾਂ ਬੀਜੇਪੀ ਦਾ ਨਵਾਂ ਬੰਦਾ ਹੈ, ਉਹਦੀ ਪ- ਉਹਦੀ ਪਹਿਚਾਣ ਨਹੀਂ ਕੋਈ।
ਜੀ। ਤੋ ਲੋਕ ਪਛਾਣਦੇ ਨਹੀਂ ਉਹਨਾਂ ਨੂੰ।
ਪਬਲਿਕ ਨੂੰ ਮਿਲੂਗਾ ਤਾਂ ਹੀ ਪਛਾਣਨਗੇ, ਕਿ ਬੰਦਾ ਪਬਲਿਕ ਚਾਹੁੰਦਾ ਨਹੀਂ ਤਾਂ ਪਛਾਣੂਗਾ ਕੀ?
ਪੰਜਾਬ ਦੇ ਵਿੱਚ ਜਿਹੜੀ ਭਾਜਪਾ ਹੈ ਲਗਾਤਾਰ ਕਮਜ਼ੋਰ ਦੇਖਣ ਨੂੰ ਮਿਲ ਰਹੀ ਹੈ, ਕੀ ਕਾਰਨ ਕੀ ਮੰਨਦੇ ਹੋ?
ਕਾਰਨ ਭਾਅ ਜੀ ਇਹਨਾਂ ਦੇ ਵਿੱਚ ਬਹੁਤ ਕਾਰਨ ਹੈ। ਹੁਣ ਕਿਸਾਨੀ ਤੌਰ 'ਤੇ ਵੀ ਕ- ਕਾਰਨ ਕਿੰਨੇ ਦਿਖਦੇ ਆਪਾਂ ਨੂੰ।
ਤੇ ਸਪੋਰਟ ਕਿਹਦੀ ਕਰ ਰਹੇ ਹੋ ਤੁਸੀਂ?
ਇਹਨਾਂ ਨੂੰ ਜੀ ਆਪ ਨੂੰ, ਇਹਨਾਂ ਨੂੰ ਹੀ ਸਪੋਰਟ ਹੈ ਸਾਡੀ, ਇਹਨਾਂ ਨਾਲ ਹੀ ਵੋਟ ਹੈ, ਇਹਨਾਂ ਨੂੰ ਹੀ ਪਾਣੀ ਆਪਾਂ ਤਾਂ ਜੀ।
ਜੀ ਜੀ। ਸਰ, ਹੋਰ ਵੀ ਤਾਂ ਪਾਰਟੀਆਂ ਨੇ, ਭਾਜਪਾ ਤੋਂ ਵੀ ਤਾਂ ਉਮੀਦਵਾਰ ਹੈਗੇ ਨੇ, ਕਾ- ਅਕਾਲੀ ਦਲ ਤੋਂ ਵੀ।
ਭਾਜਪਾ ਨਹੀਂ ਜਾਣਦੇ ਜੀ ਆਪਾਂ, ਸੰਜੀਵ ਅਰੋੜਾ ਜੀ ਨੂੰ ਜਾਣਦੇ ਜੀ। ਬਾਕੀ ਜਿਹੜੇ ਮਰਜ਼ੀ ਖੜੇ ਰਹਿਣ ਜੀ, ਸਾਨੂੰ ਕੋਈ ਮਤਲਬ ਨਹੀਂ ਕਿਸੇ ਤੋਂ।
ਜੀ ਜੀ। The city headlines ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਵਿਧਾਨ ਸਭਾ ਹਲਕਾ ਪੱਛਮੀ ਦੇ ਵਿੱਚ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ ਤੇ ਉਮੀਦਵਾਰਾਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ। ਉੱਨੀ ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ। ਲੁਧਿਆਣਾ ਦੇ ਹਲਕਾ ਪੱਛਮੀ ਦੇ ਲੋਕ ਕਿਹੜੀ ਪਾਰਟੀ ਨੂੰ, ਕਿਹੜੇ ਉਮੀਦਵਾਰ ਨੂੰ ਵੋਟਾਂ ਪਾਣਗੇ, ਗੱਲਬਾਤ ਕਰਦੇ ਹਾਂ ਲੋਕਾਂ ਦੇ ਨਾਲ। ਅੱਜ ਲੁਧਿਆਣਾ ਦੇ ਹਲਕਾ ਪੱਛਮੀ ਦੇ ਵਿੱਚ ਮੌਜੂਦ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਭੀਮ ਸੈਨ ਹੈ ਜੀ।
ਸਰ, ਚੋਣਾਂ ਹੋਣ ਜਾ ਰਹੀਆਂ ਨੇ, ਉੱਨੀ ਤਰੀਕ ਨੂੰ ਚੋਣਾਂ ਨੇ, ਕਿਹੜੀ ਪਾਰਟੀ ਨੂੰ ਵੋਟ ਪਾਣੀ ਹੈ, ਕਿਹੜੇ ਕਿਹੜੇ ਉਮੀਦਵਾਰ ਮੈਦਾਨ ਦੇ ਵਿੱਚ ਨੇ?
ਸਰ, ਦੋ ਹੀ ਮੇਨ ਉਮੀਦਵਾਰ ਨੇ ਮੈਦਾਨ 'ਚ ਜੀ, ਇੱਕ ਆਪ ਪਾਰਟੀ ਦਾ ਜੀ ਤੇ ਦੂਸਰਾ ਕਾਂਗਰਸ ਦਾ ਜੀ।
ਜੀ।
ਬਾਕੀ ਇਹਨਾਂ ਦਾ ਹੀ ਜ਼ੋਰ ਹੈਗਾ।
ਸੋ ਹੋਰ ਵੀ ਤਾਂ ਪਾਰਟੀਆਂ ਨੇ, ਬੀਜੇਪੀ ਹੈ, ਸ਼੍ਰੋਮਣੀ ਅਕਾਲੀ ਦਲ ਹੈ।
ਸਰ, ਇਸ ਏਰੀਆ ਦੇ ਵਿੱਚ ਉਹਨਾਂ ਦਾ ਜ਼ੋਰ ਨਹੀਂ ਹੈਗਾ ਇੰਨਾ, ਆਪ ਪਾਰਟੀ ਦਾ ਜ਼ੋਰ ਜ਼ਿਆਦਾ ਹੈਗਾ ਤੇ ਸੈਕੰਡ ਪਾਰਟੀ ਜਿਹੜੀ ਕਾਂਗਰਸ ਹੈਗੀ।
ਤੇ ਜਿਹੜੀ ਬੀਜੇਪੀ ਪਾਰਟੀ ਹੈ ਉਹਦਾ ਉਮੀਦਵਾਰ ਤਾਂ ਤੁਹਾਨੂੰ ਪਤਾ ਹੋਊਗਾ ਕਿਹੜਾ?
ਉਹਦਾ ਉਮੀਦਵਾਰ ਹੈ ਜੀ, ਕਹਿੰਦੇ ਕੋਈ ਐਡਵੋਕੇਟ ਹੈਗਾ, ਨਾਂ ਨਹੀਂ ਮੈਨੂੰ ਪਤਾ ਜੀ।
ਅੱਛਾ ਜੀ। ਜੀ ਜੀ। ਤੇ ਕਦੀ ਆਏ ਵੀ ਨਹੀਂ ਇਸ ਇਲਾਕੇ ਦੇ ਵਿੱਚ, ਆਏ ਵੀ ਨਹੀਂ?
ਹਾਂਜੀ ਹਾਂਜੀ। ਇਸ ਇਲਾਕੇ 'ਚ ਮੈਂ ਸਰ ਘੱਟ ਹੀ ਦੇਖਿਆ, ਮੈਂ ਕਦੀ ਆਪਣੇ ਉਹਦੇ 'ਚ ਦੇਖਿਆ ਨਹੀਂ ਹੈਗਾ। ਇਹ ਦੋ ਉਮੀਦਵਾਰ ਹੀ ਮੇਨ ਨੇ ਸਰ, ਠੀਕ ਹੈ ਨਾ ਜੀ।
ਜੀ ਜੀ। ਸੋ ਕਿਵੇਂ ਦੇਖਦੇ ਹੋ ਉਮੀਦਵਾਰ ਜਿਹੜੇ ਹਜੇ ਤੱਕ ਲੁਧਿਆਣਾ ਦੇ ਹਲਕਾ ਪੱਛਮੀ ਦੇ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਕਿਹੜੀ ਪਾਰਟੀ ਦੇ ਕਿਹੜੇ ਉਮੀਦਵਾਰ ਨੇ, ਤੇ ਚੋਣਾਂ ਦੇ ਵਿੱਚ ਫਿਰ ਕਿਵੇਂ ਵੋਟ ਕਿਵੇਂ ਮੰਗਣਗੇ, ਕਿਵੇਂ ਕੰਮ ਕਰਨਗੇ?
ਕੰਮ ਤੇ ਵਧੀਆ ਕਰ ਰਿਹਾ ਸਾਰੇ ਇਹ। ਕਾਂਗਰਸ ਪਾਰਟੀ ਨੇ ਵੀ ਡਿਵੈਲਪਮੈਂਟ ਕਰਾਈ ਹੈ, ਆਪ ਪਾਰਟੀ ਆਈ ਹੈ ਇਹ ਵੀ ਕਰਾ ਰਹੀ ਹੈ, ਔਰ ਅੱਗੇ
ਭਾਜਪਾ ਨੂੰ ਕਿਵੇਂ ਦੇਖਦੇ ਹੋ, ਭਾਜਪਾ ਦੇ ਕੰਮ ਹੋ ਰਹੇ ਨੇ?
ਭਾਜਪਾ ਸਰ ਹਲੇ ਹੁਣ ਭਾਜਪਾ ਆਊਗੀ ਪਤਾ ਲੱਗੂਗਾ ਨਾ ਜੀ ਇਸ ਏਰੀਏ 'ਚ, ਠੀਕ ਹੈ ਨਾ ਜੀ।
ਜੀ ਜੀ।
ਹਲੇ ਫਿਲਹਾਲ ਜਿਹੜੀ ਪਾਰਟੀ ਕੰਮ ਕਰ ਰਹੀ ਹੈ, ਲੋਕ ਉਹਨਾਂ ਦੀ ਸਪੋਰਟ ਕਰਨਗੇ ਸਰ। Thank.
ਸੋ ਹੋਰ ਲੋਕ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਸਾਹਿਲ ਜੀ।
ਸਰ, ਚੋਣਾਂ ਹੋਣ ਜਾ ਰਹੀਆਂ ਨੇ, ਪਾਰਟੀਆਂ ਦੇ ਵੱਲੋਂ ਉਮੀਦਵਾਰ ਐਲਾਨ ਦਿੱਤੇ ਗਏ, ਕਿਹੜੇ ਕਿਹੜੇ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ?
ਚੋਣ ਮੈਦਾਨ ਦੇ ਵਿੱਚ ਜੀ ਹੈਗਾ ਆਪਣਾ ਇੱਕ ਅਰੋੜਾ ਸਾਹਿਬ ਜੀ ਹੈਗੇ ਆ, ਭਗਵੰਤ ਮਾਨ ਦੇ ਜਿਹੜੇ ਉਹਨਾਂ ਦੇ ਜਿਹੜੇ ਹੈ ਉਹ।
ਜੀ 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 ਸਰ, ਭਾਜਪਾ ਤੋਂ ਵੀ ਉਮੀਦਵਾਰ ਐਲਾਨੇ ਗਏ ਨੇ, ਉਹ ਕਿਹੜੇ ਨੇ?
ਸਾਡੇ ਏਰੀਏ 'ਚ ਦੀ ਭਾਜਪਾ ਅੱਜ ਤੱਕ ਕਦੇ ਨਹੀਂ ਆਈ। ਚੌਦਾਂ ਸਾਲ ਤੋਂ ਭਾਜਪਾ ਬੀਜੇਪੀ ਪੂਰੇ ਸਟੇਟ 'ਚ ਹੈ।
ਜੀ ਜੀ
ਆਪਣੀ ਸਟੇਟ ਪੰਜਾਬ 'ਚ ਨਹੀਂ ਹੈ, ਬਾਹਰ ਦੀ ਸਟੇਟਾਂ 'ਚ ਹੈ, ਬਟ ਇੱਥੋਂ ਦੇ ਅੱਜ ਤੱਕ ਭਾਜਪਾ ਕੋਈ ਨਹੀਂ ਵੜਿਆ। ਅਕਾਲੀ ਦਲ ਆਉਂਦੇ ਆ, ਵਧੀਆ ਕੰਮ ਕਰਦੇ ਆ। ਹੁਣ ਆਮ ਆਦਮੀ ਹੈ, ਵਧੀਆ ਕੰਮ ਕਰਦੇ ਪਏ ਆ, ਸਾਰਾ ਵਧੀਆ, ਪਰ ਭਾਜਪਾ ਜੀ ਅੱਜ ਤੱਕ ਕਦੇ ਨਹੀਂ ਆਏ ਇਸ ਏਰੀਏ 'ਚ, ਜਵਾਹਰ ਨਗਰ ਕੈਂਪ 'ਚ ਕਦੇ ਨਹੀਂ ਆਏ ਹਾਲੇ ਤੱਕ।
ਸੈਂਟਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਕੰਮਾਂ ਨੂੰ ਕਿਵੇਂ ਦੇਖਦੇ ਹੋ?
ਜੀ ਜੀ। ਕਮਲ ਨੂੰ ਸੈਂਟਰ ਦੇ ਵਿੱਚ ਅੱਛਾ ਕੰਮ ਕਰ ਰਹੀ ਅਤੇ ਸੈਂਟਰ ਦੇ ਲੋਕਾਂ ਨੂੰ ਪਸੰਦ ਕਰ ਰਹੇ ਆ, ਬਟ ਪੰਜਾਬ ਦੇ ਵਿੱਚ ਉਹ ਵਧੀਆ ਕੰਮ ਨਹੀਂ ਕਰਨ ਕਾਰਨ ਲੋਕਾਂ ਕੋਲ ਨਹੀਂ ਪਹੁੰਚ ਪਾ ਰਹੇ ਉਹ।
ਪੰਜਾਬ ਦੇ ਵਿੱਚ ਜਿਹੜੀ ਭਾਜਪਾ ਹੈ ਲਗਾਤਾਰ ਕਮਜ਼ੋਰ ਦੇਖਣ ਨੂੰ ਮਿਲ ਰਹੀ ਹੈ, ਕੀ ਕਾਰਨ ਕੀ ਮੰਨਦੇ ਹੋ?
ਹੂੰ ਹੂੰ ਕਾਰਨ ਭਾਅ ਜੀ ਇਹਨਾਂ ਦੇ ਪਿੱਛੇ ਬਹੁਤ ਕਾਰਨ ਹੈ। ਹੁਣ ਕਿਸਾਨੀ ਤੌਰ 'ਤੇ ਵੀ ਕ- ਕਾਰਨ ਕਿੰਨੇ ਦਿਖਦੇ ਆ ਆਪਾਂ ਨੂੰ, ਹੋਰ ਬੜੀ ਚੀਜ਼ਾਂ ਦੇ ਕਾਰਨ ਹੈਗੇ ਆ। ਆਪਾਂ ਜੇ ਨਿੱਕੀ ਨਿੱਕੀ ਗੱਲ ਕਰਨ 'ਤੇ ਆਈਏ, ਆਪਾਂ ਨੂੰ ਬਹੁਤ ਬੈਠਣਾ ਪੈ ਜਾਊਗਾ ਅਤੇ ਪੋਡਕਾਸਟ ਹੋਣਾ ਸ਼ੁਰੂ ਹੋ ਜਾਣਾ, ਅਤੇ ਉਹ ਚੀਜ਼ਾਂ ਆਪਾਂ ਨਹੀਂ ਕਰਨਾ ਚਾਹੁੰਦੇ। ਜੇ ਸਾਡੇ ਏਰੀਏ 'ਚ ਭਾਜਪਾ ਹਾਲੇ ਤੱਕ ਨਹੀਂ ਆਈ ਜੀ। ਆਮ ਆਦਮੀ ਹੈ, ਸਾਡੇ ਕੌਂਸਲਰ ਸਾਹਿਬ ਸੋਨੂੰ ਕੁਮਾਰ ਜੀ ਆ, ਵਧੀਆ ਕੰਮ ਕਰਦੇ ਪਏ ਆ, ਅਤੇ ਉਹਨਾਂ ਕਰਕੇ ਅੱਜ ਸਾਡੇ ਜਵਾਹਰ ਨਗਰ ਕੈਂਪ ਦੇ ਵਿੱਚ ਭਗਵੰਤ ਮਾਨ ਜੀ ਵੀ ਆਏ ਨੇ। ਦੇਖੋ ਕਿੱਥੋਂ ਉਹਨਾਂ ਨੇ ਕਿੱਥੋਂ ਦੀ ਕਿੱਥੋਂ ਬੁਲਾਇਆ ਉਹਨਾਂ ਨੂੰ, ਇੱਕ ਸਟੇਟ ਦੇ ਪੀ ਬੁਲਾਇਆ, ਸਾਡੇ ਕੈਂਪ ਦੇ ਵਿੱਚ, ਛੋਟੇ ਜਿਹੇ ਸ਼ਹਿਰ ਦੇ ਵਿੱਚ ਬੁਲਾਇਆ।
ਜੀ। ਸੋ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਲੁਧਿਆਣਾ ਦੇ ਹਲਕੇ ਪੱਛਮੀ ਦੇ ਵਿੱਚ ਕਿਹੜੀ ਪਾਰਟੀ ਦਾ ਜ਼ੋਰ ਵੱਧ ਦੇਖਣ ਨੂੰ ਮਿਲ ਰਿਹਾ? ਸਰ, ਕੀ ਨਾਮ ਹੈ ਜੀ ਤੁਹਾਡਾ?
ਨਰੇਸ਼ ਕੁਮਾਰ ਜੀ।
ਸਰ, ਚੋਣਾਂ ਹੋਣ ਜਾ ਰਹੀਆਂ ਨੇ ਹਲਕਾ ਪੱਛਮੀ ਦੇ ਵਿੱਚ, ਕਿਹੜੀ ਪਾਰਟੀ ਦਾ ਜ਼ੋਰ ਜ਼ਿਆਦਾ ਦੇਖਣ ਨੂੰ ਮਿਲ ਰਿਹਾ?
ਆਮ ਆਦਮੀ ਦਾ ਹੀ ਹੈ ਜੀ, ਸੰਜੀਵ ਅਰੋੜਾ ਜੀ ਦਾ ਜੀ।
ਜੀ।
ਉਹਨਾਂ ਦੀ ਹੈ ਜੀ, ਲੈ ਕੇ ਉਹਨਾਂ ਨੇ ਜਾਣੀ ਜੀ ਵੋਟਾਂ ਦਾ।
ਤੇ ਸਪੋਰਟ ਕਿਹਦੀ ਕਰ ਰਹੇ ਹੋ ਤੁਸੀਂ?
ਇਹਨਾਂ ਨੂੰ ਹੀ ਜੀ, ਆਪ ਨੂੰ ਹੀ, ਇਹਨਾਂ ਨੂੰ ਹੀ ਸਪੋਰਟ ਹੈ ਸਾਡੀ, ਇਹਨਾਂ ਨਾਲ ਹੀ ਵੋਟ ਹੈ, ਇਹਨਾਂ ਨੂੰ ਹੀ ਪਾਣੀ ਆਪਾਂ ਤਾਂ ਜੀ।
ਜੀ ਜੀ ਸਰ, ਹੋਰ ਵੀ ਤਾਂ ਪਾਰਟੀਆਂ ਨੇ, ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਹੈ, ਭਾਜਪਾ ਹੈ, ਸ਼੍ਰੋਮਣੀ ਅਕਾਲੀ ਦਲ ਹੈ।
ਦੇਖੋ ਜੀ, ਹੋਰਾਂ ਦਾ ਆਪਾਂ
ਭਾਜਪਾ ਤੋਂ ਵੀ ਤਾਂ ਉਮੀਦਵਾਰ ਹੈਗੇ ਨੇ, ਅਕਾਲੀ ਦਲ ਤੋਂ ਵੀ
ਭਾਜਪਾ ਨਹੀਂ ਜਾਣਦੇ ਜੀ ਆਪਾਂ, ਸੰਜੀਵ ਅਰੋੜਾ ਜੀ ਨੂੰ ਜਾਣਦੇ ਜੀ ਬਸ।
ਉਮੀਦਵਾਰ ਤਾਂ ਪਤਾ ਹੋਊਗਾ ਕਿਹੜੇ ਨੇ?
ਉਮੀਦਵਾਰ ਤਾਂ ਕੁਛ ਨਹੀਂ, ਸਿਰਫ ਸਾਨੂੰ ਇਹਨਾਂ ਦਾ ਹੀ ਪਤਾ ਜੀ, ਆਪਾਂ ਇਹਨਾਂ ਨੂੰ ਹੀ ਵੋਟ ਪਾਣੀ ਹੈ ਬਸ। ਬਾਕੀ ਜਿਹੜੇ ਮਰਜ਼ੀ ਖੜੇ ਰਹਿਣ ਜੀ, ਸਾਨੂੰ ਕੋਈ ਮਤਲਬ ਨਹੀਂ ਕਿਸੇ ਤੋਂ।
ਜੀ ਜੀ ਤੇ ਚੋਣ ਪ੍ਰਚਾਰ ਕਰਨ ਦੇ ਲਈ ਆਉਂਦੇ ਨੇ ਉਮੀਦਵਾਰ ਜਿਹੜੇ ਬਾਕੀ ਪਾਰਟੀਆਂ ਦੇ ਵੀ ਨੇ, ਆ ਰਹੇ ਨੇ ਘਰਾਂ ਦੇ ਵਿੱਚ, ਮਿਲ ਰਹੇ ਨੇ ਲੋਕਾਂ ਦੇ ਨਾਲ?
ਨਹੀਂ ਜੀ, ਇੰਨਾ ਨਹੀਂ ਹੈ ਤਾਂ ਇਹਨਾਂ ਦਾ ਹੀ ਜ਼ੋਰ ਹੈ, ਇਹੀ ਮਿਲਦੇ ਪਏ ਨੇ।
ਮਤਲਬ
ਹੁਣ ਤੁਹਾਡੇ ਸਾਹਮਣੇ ਦੇਖੋ ਆ ਕੇ ਇੱਥੇ ਕਿੰਨਾ ਇਹਨਾਂ ਦਾ ਹੈਗਾ ਵਾ ਜ਼ੋਰ, ਪਤਾ ਲੱਗਦਾ ਪਿਆ ਜੀ ਇਹ ਖੜੇ ਨੇ। ਬਾਕੀ ਕਿਸੇ ਦਾ ਇੰਨਾ ਜ਼ੋਰ ਨਹੀਂ ਹੈ ਜੀ।
ਸੋ ਕੀ ਲੱਗਦਾ, ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ, ਲੋਕ ਭਾਜਪਾ ਨੂੰ ਪਸੰਦ ਕਰਨਗੇ ਇੱਥੇ?
ਨਹੀਂ, ਇਸ ਵੇਲੇ ਕੁਛ ਨਹੀਂ ਜੀ ਉਹਨਾਂ ਦਾ।
ਚੋਣਾਂ ਆ ਗਈਆਂ ਨੇ, ਕੀ ਰੁਝਾਨ ਚੱਲ ਰਹੇ ਨੇ, ਕਿਹਨੂੰ ਵੋਟ ਪਾਉਣ ਦੀ ਸੋਚੀ ਹੈ?
ਚੋਣਾਂ ਤਾਂ ਦੋ ਪਾਰਟੀਆਂ ਨੇ ਜੀ, ਆਮ ਆਦਮੀ ਪਾਰਟੀ ਤੇ ਕਾਂਗਰਸ ਦੀ।
ਜੀ ਜੀ ਸੋ ਸਰ, ਪਾਰਟੀਆਂ ਤਾਂ ਹੋਰ ਵੀ ਨੇ, ਭਾਜਪਾ ਵੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਹੈ, ਉਹਨਾਂ ਨੇ ਵੀ ਆਪਣੇ ਉਮੀਦਵਾਰ ਐਲਾਨ ਦਿੱਤੇ ਹੋਏ ਨੇ।
ਠੀਕ ਹੈ, ਉਹਨੇ ਪਰ ਉਹਨਾਂ ਦਾ ਹੋਲਡ ਨਹੀਂ ਕੋਈ। ਇੱਕ ਤਾਂ ਬੀਜੇਪੀ ਦਾ ਨਵਾਂ ਬੰਦਾ ਹੈ, ਉਹਦੀ ਪ- ਉਹਦੀ ਪਹਿਚਾਣ ਨਹੀਂ ਕੋਈ।
ਜੀ ਜੀ ਸੋ ਲੋਕ ਪਛਾਣਦੇ ਨਹੀਂ ਉਹਨਾਂ ਨੂੰ?
ਨਹੀਂ, ਜੇ ਬੰਦਾ ਬ- ਆਖਰ ਪਬਲਿਕ ਨੂੰ ਮਿਲੂਗਾ ਤਾਂ ਹੀ ਪਛਾਣਨਗੇ।
ਜੀ ਜੀ।
ਜੇ ਬੰਦਾ ਪਬਲਿਕ ਚਾਹੁੰਦਾ ਨਹੀਂ ਤਾਂ ਪਛਾਣੂਗਾ ਕੀ?
ਪਰ ਭਾਜਪਾ ਦੀ ਸੈਂਟਰ 'ਚ ਤਾਂ ਸਰਕਾਰ ਹੈਗੀ ਹੈ, ਕੰਮ ਤਾਂ ਭਾਜਪਾ ਕਰਵਾ ਸਕਦੀ।
ਕਰਵਾ ਸਕਦੀ ਕਿ ਜੇ ਮੈਜੋਰਟੀ ਹੋਊਗੀ ਇੱਥੇ ਪ- ਪੰਜਾਬ ਵਿੱਚ ਤਾਂ ਹੀ ਕਰਾ ਸਕਦੀ ਨਾ।
ਜੀ ਜੀ।
ਸੈਂਟਰ ਦਾ ਮੰਨ ਲਿਆ ਕਰਾ ਸਕਦੇ, ਸੈਂਟਰ ਦਾ ਜੋ ਮਰਜ਼ੀ ਕਰ ਸਕਦੇ ਨੇ, ਪਰ ਉਹ ਪੰਜਾਬ ਵਿੱਚ ਨਹੀਂ ਉਹਨਾਂ ਦਾ ਕੋਈ ਹੋਲਡ।
ਸੋ ਲੋਕਾਂ ਨਾਲ ਗੱਲਬਾਤ ਕੀਤੀ ਹੈ ਲੁਧਿਆਣਾ ਦੇ ਹਲਕਾ ਪੱਛਮੀ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ। ਸੋ ਸਰ, ਕੀ ਨਾਮ ਹੈ ਜੀ ਤੁਹਾਡਾ?
ਰਜੇਸ਼ ਕੋਚਰ।
ਅ, ਕੀ ਲੱਗਦਾ, ਚੋਣਾਂ ਆ ਗਈਆਂ ਨੇ, ਉਮੀਦਵਾਰ ਆਪਣਾ ਚੋਣ ਪ੍ਰਚਾਰ ਕਰ ਰਹੇ ਨੇ, ਕਿਹੜੀ ਪਾਰਟੀ ਦਾ ਵੱਧ ਜ਼ੋਰ ਦੇਖਣ ਨੂੰ ਮਿਲ ਰਿਹਾ?
ਦੋਨਾਂ ਦੀ ਮੁਕਾਬਲੇ ਦੀ ਟੱਕਰ ਹੈ ਜੀ।
ਕਿਹੜੇ ਦੋਨੋਂ?
ਆਸ਼ੂ ਹੈ ਤੇ ਜੀ ਹੈ ਸੰਜੀਵ ਅਰੋੜਾ, ਇਹਨਾਂ ਦੋਨਾਂ ਦੀ ਟੱਕਰ ਹੈ।
ਜੀ।
ਕੁਝ ਵੀ ਹੋ ਸਕਦਾ ਹੈ, ਬਟਾਰਾ ਖੁੱਲ ਸਕਦਾ ਹੈ, ਦੋਨਾਂ ਦੇ ਦੋਨਾਂ ਦੀ ਟੱਕਰ ਹੈ ਪੂਰੀ।
ਸੋ ਭਾਜਪਾ ਨੂੰ ਕਿਵੇਂ ਦੇਖਦੇ ਹੋ ਤੇ ਸ਼੍ਰੋਮਣੀ ਅਕਾਲੀ ਦਲ?
ਭਾਜਪਾ ਦਾ ਚਾਂਸ ਨਹੀਂ ਹੈਗਾ ਜੀ, ਭਾਜਪਾ ਦਾ ਕਰੇਜ਼ ਨਹੀਂ ਹੈਗਾ ਇੱਥੇ, ਨਹੀਂ ਪੰਜਾਬ 'ਚ।
ਕਾਰਨ?
ਉਹਨਾਂ ਦੀ ਮੈਜੋਰਟੀ ਨਹੀਂ ਹੈਗੀ ਇੱਥੇ, ਕੁਝ ਹੈ ਹੀ ਨਹੀਂ ਉਹਨਾਂ ਦੇ। ਹੈ ਸਵੇਰੇ ਆਏ ਸੀ ਤੇ ਛਬੀਲ ਤੇ ਚਾਰ ਬੰਦੇ ਉਹਨਾਂ ਦੇ ਆਪਣੇ ਸੀ, ਕੋਈ ਉਹਨਾਂ ਦਾ ਮਾਹੌਲ ਨਹੀਂ ਇੰਨਾ ਹੈਗਾ।
ਜੀ। ਸੋ ਬਿਲਕੁਲ ਗੱਲਬਾਤ ਕੀਤੀ ਲੋਕਾਂ ਦੇ ਨਾਲ, ਰੁਝਾਨ ਜਿਹੜੇ ਆ ਤੁਹਾਡੇ ਤੱਕ ਪਹੁੰਚਾ ਰਹੇ ਆ। ਤੁਸੀਂ ਦੇਖਿਆ ਕਿ ਕਿਵੇਂ ਲੋਕ ਅ, ਦੱਸ ਰਹੇ ਨੇ, ਆਪਣੇ ਰੁਝਾਨ ਜਿਹੜੇ ਆ ਸਾਹਮਣੇ ਪੇਸ਼ ਕਰ ਰਹੇ ਨੇ। ਗੱਲ ਇੱਕੋ ਹੀ ਕੀਤੀ ਜਾ ਰਹੀ ਹੈ, ਜਾਂ ਫਿਰ ਆਮ ਆਦਮੀ ਪਾਰਟੀ ਤੇ ਜਾਂ ਫਿਰ ਕਾਂਗਰਸ ਦੇ ਵਿੱਚ ਜਿਹੜੀ ਟੱਕਰ ਹੈ। ਜਿੱਥੇ ਗੱਲ ਕੀਤੀ ਭਾਰਤੀ ਜਨਤਾ ਪਾਰਟੀ ਦੀ, ਤਾਂ ਲੋਕਾਂ ਨੇ ਇਹੀ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਹਜੇ ਲੁਧਿਆਣਾ ਦੇ ਹਲਕਾ ਪੱਛਮੀ ਦੇ ਲੋਕ ਨਹੀਂ ਪਹਿਚਾਣਦੇ, ਲੋਕਾਂ ਦੇ ਵਿੱਚ ਨਹੀਂ ਵਿਚਰੇ, ਤੇ ਭਾਜਪਾ ਦੀ ਸੈਂਟਰ ਦੇ ਵਿੱਚ ਸਰਕਾਰ ਤਾਂ ਹੈ ਪਰ ਪੰਜਾਬ ਦੇ ਵਿੱਚ ਭਾਜਪਾ ਜਿਹੜੀ ਆ ਉਹ ਕਮਜ਼ੋਰ ਹੈ, ਕਿਉਂਕਿ ਮੈਜੋਰਟੀ ਨਹੀਂ ਹੈ। ਸੋ ਇਹ ਵੱਡੀ ਗੱਲ ਲੋਕਾਂ ਦੇ ਵੱਲੋਂ ਆਖੀ ਜਾ ਰਹੀ ਹੈ। ਸੋ ਭਾਜਪਾ ਨੂੰ ਇਸ ਵੱਲ ਧਿਆਨ ਦੇਣ ਦੀ ਲੋੜ ਹੈ। ਤੁਹਾਡੀ ਕੀ ਰਾਏ ਹੈ ਇਸ ਬਾਰੇ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਲੁਧਿਆਣਾ ਤੋਂ ਕੈਮਰਾ ਪਰਸਨ ਵਿਪਨ ਬਸੀ ਦੇ ਨਾਲ ਦੀਪਕ ਕਤਿਆਲ, the city headlines.